ਯਾਰ
ਰਹਿਮਤ ਵੀਰਾ ਵੇ
ਯਾਰ ਕੁਛ ਯਾਦ ਨਹੀਂ ਆ ਰਿਹਾ।
ਬਾਬਾ ਜੀ ਦੇ।
ਆਪਣਾ ਬੋਰੀ ਬਿਸਤਰਾ ਜਿਹਾ ਚੱਕ ਲਿਆ ਵੀ ਵੋਟਾਂ ਆ ਗਈਆਂ ਸੀ ਉਸ ਤੋਂ ਬਾਅਦ, ਤੇ ਬੋਰੀ ਬਿਸਤਰਾ ਚੱਕ ਕੇ ਆ ਗਏ ਵੀ ਹਾਂ ਵੀ ਹੁਣ ਵੋਟਾਂ 'ਚ ਖੜਾਂਗੇ, ਤੇ ਉਸ ਤੋਂ ਬਾਅਦ ਕੰਮ ਖਰਾਬ ਹੋ ਗਿਆ।
ਸਾਡਾ ਬਸ ਕਈ ਦੱਲੇ ਆ ਕੇ ਕਈ ਦੱਲੇ ਆ ਕੇ ਵੋਟਾਂ 'ਚ ਖੜ ਗਏ, ਉਹ ਨਾ ਵਿਕਦੇ ਤੇ ਅੱਜ ਸਾਡੀ ਇਹ ਦੁਬਾਰਾ ਹਾਲਤ ਨਾ ਹੁੰਦੀ।
ਹਾਂ, ਸਹੀ ਗੱਲ। ਹਾਂ
ਸਾਡੇ ਨੌਜਵਾਨ Punjabi ਮਰ ਰਹੇ ਨੇ।
ਹਾਂ।
ਸਰਕਾਰਾਂ ਨੂੰ ਕੀ, ਇਹਦੇ ਕੁਰਸੀਆਂ ਮੱਲ ਕੇ ਬੈਠੇ ਨੇ ਆਪਣੇ ਅੰਦਰ।
ਅਸੀਂ ਇੱਥੇ ਰੁਕੇ ਸੀ ਹਵਾ ਭਰਵਾਉਣ ਵਾਸਤੇ, ਤੇ ਆਹ ਦੇਖੋ ਨਵੀਂ ਚੀਜ਼ ਆ ਸਾਡੇ ਲਈ, ਜੂਸ ਪੈਕ ਕਰਵਾ ਕੇ ਲਿਆਂਦਾ ਮਨੀ ਨੇ। ਖੋਲੀ, ਓਏ ਹੋਏ ਹੋਏ ਹੋਏ, ਸਿਰਾ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਨਵੀਂ ਸਵੇਰ ਤੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਅਸੀਂ ਜਾ ਰਹੇ ਹਾਂ ਬੜੇ ਦਿਨਾਂ ਬਾਅਦ ਸਾਡੇ ਪਿੰਡ, ਤੇ ਮਤਲਬ ਬੜੇ ਦਿਨਾਂ ਬਾਅਦ ਇਨ ਦਾ ਸੈਂਸ ਵੀ ਸਾਰੇ ਇਕੱਠੇ ਬੜੇ ਦਿਨਾਂ ਬਾਅਦ ਜਾ ਰਹੇ ਹਾਂ। ਤੇ ਇੱਧਰ ਸਾਡਾ ਕਾਕਾ ਦੇਖ ਲਓ, ਅੱਜ ਤਿਆਰ ਸ਼ਿਆਰ ਹੋ ਕੇ, ਸਿਰ ਧੋ ਕੇ।
ਉੱਥੇ ਜਾਮੂ ਵੀ ਆਣਾ ਰਹਿਮਤ ਵੀ ਆਣਾ।
ਹਾਂ, ਜੈਮ ਨੇ ਵੀ ਆਣਾ, ਰਹਿਮਤ ਨੇ ਬਾਬਾ ਜੀ ਤੇ ਮੱਥਾ ਟੇਕਣ ਚੱਲਾ ਅੱਜ ਪਿੰਡ, ਹੈਨਾ, ਖੇਤਾਂ 'ਚ।
ਵੀਰਾ ਕਹੀਦਾ, ਜੈਮੂ ਵੀਰਾ ਤੇ
ਹਾਂ, ਜੈਮੂ ਵੀਰਾ ਕਹੀਦਾ ਹੁੰਦਾ, ਠੀਕ ਹੈ ਨਾ, ਵੱਡੇ ਨੇ ਉਹ, ਠੀਕ ਹੈ। ਅੱਜ ਮੌਸਮ ਥੋੜਾ ਜਿਹਾ ਇਦਾਂ ਦਾ ਹੀ ਹੈ, ਮਤਲਬ ਧੁੱਪ ਹੈ ਨੀਗੀ, ਥੋੜੀ ਕੱਚੀ ਕੱਚੀ ਜਿਹੀ ਧੁੱਪ ਹੈ ਤੇ ਮੱਠੀ ਮੱਠੀ ਠੰਡ ਠੰਡ ਹੈ। ਬਟ ਮੈਂ ਸ਼ਰਟ ਪਾਈ ਹੋਈ ਹੈ, ਤੁਸੀਂ ਇੱਥੋਂ ਸਮਝ ਲਓ ਵੀ ਠੰਡ ਹੁਣ ਬਹੁਤ ਜ਼ਿਆਦਾ ਘਟ ਗਈ ਹੈ, ਹੈਨਾ, ਤੇ ਤਾਂ ਕਰਕੇ ਆਪਾਂ ਹੁਣ ਸ਼ਰਟ 'ਚ ਹੀ ਘੁੰਮ ਰਹੇ ਹਾਂ। ਠੰਡ ਲੱਗੇਗੀ ਤਾਂ ਕੋਟੀ ਕੂਟੀ ਨਾਲ ਲੈ ਜਾਵਾਂਗੇ, ਕੋਈ ਚੱਕਰ ਨਹੀਂ। ਤੇ ਇੱਧਰ ਸਰਦਾਰ ਜੀ ਪੱਗ ਦੇਖੋ ਤੁਸੀਂ ਕਿੰਨੀ ਘੈਂਟ ਬੰਦੇ ਨੇ ਹੁਣ ਅੱਜ ਕੱਲ।
ਦੋ ਘੰਟੇ ਲਾਂਦਾ ਅਗਲਾ ਪੱਗ ਬੰਨਣ।
ਹਾਂ, ਦੋ ਘੰਟੇ ਲਾਉਂਦਾ ਹਲੇ।
ਦੋ ਘੰਟੇ ਲਾਂਦਾ, ਦੋ।
ਕੀ ਹੋਇਆ?
ਇਹ ਪੈਂਟ ਮੰਨੀ ਵਾਲੀ।
ਜੀਨ ਦੀ ਪੈਂਟ ਹੈ। ਹਾਂ, ਇੰਨੀ ਖੁੱਲੀ ਦਾ ਪੈਂਟ ਹੈ, ਜਿਹੜਾ ਮਰਜ਼ੀ ਪਾ ਲਵੇ।
ਮਾੜੀ ਲੱਗਦੀ।
ਮੰਮੀ ਮਜ਼ਾਕ ਉਡਾ ਰਹੇ ਡੈਡੀ ਦਾ ਵੀ ਪੈਂਟ ਕਿਹੜੀ ਪਾਈ ਹੈ। ਚੱਲ ਕਾਕੇ, ਤੂੰ ਸਿਰ ਨਹੀਂ ਕਰਵਾਉਣਾ ਸੀ ਹੋਈ
ਗੱਡੀ 'ਚ ਜਾ ਕੇ ਖਲਵਾ।
ਕਰਕੇ ਦਿਖਾਈ ਮਾੜਾ ਜਿਹਾ।
ਮੈਨੂੰ
ਏਦਾਂ ਕਰੀ ਨਾ, ਸਟਾਈਲ ਕਰੀ, ਸਟਾਈਲ।
ਉਹੀ ਉਹੀ
ਐਵੇਂ ਨਹੀਂ।
ਨਹੀਂ ਨਹੀਂ।
ਬੜਾ ਵਧੀਆ ਕਰਦੀ ਹੈ, ਆਵਾਜ਼ ਬੜੀ ਵਧੀਆ ਆਉਂਦੀ। ਚੱਲ
ਚੱਲ ਉੱਠ ਜਾ ਹੁਣ।
ਗੰਦਾ ਬੱਚਾ।
ਹੈਲੋ ਗਾਇਸ, ਅੱਜ ਆਪਾਂ ਜਾ ਰਹੇ ਹਾਂ ਪਿੰਡ ਤੇ ਉੱਥੇ ਜਾਮੂ ਵੀ ਲੈ ਆਣੇ ਆ। ਯਾਰ
ਰਹਿਮਤ ਵੀਰਾ ਵੇ
ਯਾਰ ਕੁਛ ਯਾਦ ਨਹੀਂ ਆ ਰਿਹਾ।
ਬਾਬਾ ਜੀ ਦੇ ਟਾਹਲੀ ਵਾਲੀ।
ਬੋਲੋ ਬੋਲੋ।
ਕਾਲੜੇ ਤੇ ਲੈ ਲੈਣਾ।
ਤੇ ਸਾਰੇ ਤਿਆਰ ਹੋ ਗਏ ਆ ਜੇ ਤੇ ਮੈਂ ਸ਼ਰੀ ਨਹੀਂ ਵਾਇਆ ਆ ਪੁੱਤਾਂ ਨੇ ਤੇ ਵਾਇਆ ਪਹਿਲਾਂ।
ਭੂਤ ਕੌਣ ਹੈ? ਅੱਛਾ, ਸਾਰੇ ਭੂਤ ਹੈ। ਅੱਛਾ
ਚਾਚੂ ਵੀ ਹੈਗਾ।
ਅੱਛਾ, ਅੱਗੇ ਕਰ ਵਲੌਗ ਫਟਾਫਟ।
ਓਕੇ, ਮੈਂ ਤੇ ਮੈੜਾ ਕਾ
ਹਾਂਜੀ, ਤੇ ਹੁਣ ਆਪਾਂ ਨਿਕਲ ਚੁੱਕੇ ਆ ਘਰ ਤੋਂ, ਤੇ ਮੌਸਮ ਬਹੁਤ ਜ਼ਿਆਦਾ ਵਾਕਈ ਸੋਹਣਾ ਆ। ਦੇਖੋ ਉੱਪਰ ਤੁਸੀਂ ਆਸਮਾਨ 'ਚ।
ਪਹਿਲਾਂ ਕੈਮਰਾ ਤੇ ਲਗਾ ਲਓ।
ਹਾਂ ਬੇਟਾ, ਕੈਮਰਾ ਲਗਾ ਰਹੇ ਸੋਹਣਿਆ, ਕੀ ਗੱਲ ਕਰ ਰਿਹਾ ਤੂੰ? ਬੇਇੱਜ਼ਤੀ ਕਰ ਰਿਹਾ ਪਾਪਾ ਦੀ।
ਤੇ ਤੁਸੀਂ ਉੱਪਰ ਦੇਖ ਸਕਦੇ ਹੋ, ਆਸਮਾਨ 'ਚ ਦੇਖੋ, ਸੂਰਜ ਹੈ ਨਾ ਲੁਕਿਆ ਹੋਇਆ ਬੱਦਲਾਂ ਦੇ ਪਿੱਛੇ, ਤੇ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਯਾਰ ਮੌਸਮ ਅੱਜ। ਤੇ ਅੱਜ ਬੜੇ ਦਿਨਾਂ ਬਾਅਦ ਆਪਾਂ ਪਿੰਡ ਜਾ ਰਹੇ ਹਾਂ ਨਾ, ਤੇ ਲੰਘ ਕੇ ਜਾਣਾ ਆਪਾਂ ਉੱਥੋਂ ਰਹੀਮਾਬਾਦ ਦੇ ਕੋਲੋਂ। ਤੇ ਮੈਂ ਇੱਕ ਗੱਲ ਮੈਨੂੰ ਅੱਜ ਯਾਦ ਆ ਰਹੀ ਸੀ, ਮਨਪ੍ਰੀਤ ਕਹਿ ਰਹੀ ਸੀ, ਮੈਨੂੰ ਯਾਦ ਆਇਆ ਵੀ ਮਨਪ੍ਰੀਤ ਬਾਰ-ਬਾਰ ਕਹਿੰਦੀ ਸੀ ਵੀ ਉਧਰੋਂ ਹੀ ਜਾਇਆ ਕਰੀਏ ਆਪਾਂ, ਉਧਰੋਂ ਹੀ ਜਾਇਆ ਕਰੀਏ। ਹੁਣ ਮੇਰੇ ਦਿਮਾਗ 'ਚ ਆਇਆ ਮਨਪ੍ਰੀਤ ਕਿਉਂ ਕਹਿੰਦੀ ਸੀ ਵੀ ਉਧਰੋਂ ਹੀ ਜਾਇਆ ਕਰੋ ਜਦੋਂ ਪਿੰਡ ਜਾਣਾ ਹੁੰਦਾ, ਕਿਉਂਕਿ ਉਹ ਰਸਤੇ ਦੇ ਵਿੱਚ ਤੁਹਾਨੂੰ ਪਤਾ ਮਨਪ੍ਰੀਤ ਰਸਤੇ ਦੇ ਵਿੱਚ ਫਿਰ ਤੁਹਾਨੂੰ ਪਤਾ ਵੀ ਰਹੀਮਾਬਾਦ ਪੈਂਦਾ, ਤਾਂ ਕਰਕੇ ਮਨਪ੍ਰੀਤ ਮੈਨੂੰ ਵੇ ਮੈਨੂੰ ਲੱਗਿਆ ਵੀ ਹਾਂ ਵੀ ਤਾਂ ਕਹਿੰਦੀ ਸੀ। ਬੜੀ ਸਕੀਮਰ ਹੈ।
ਮੈਂ
ਇੱਕ ਗੱਲ ਹੋਰ ਚੇਤੇ ਆਈ, ਜਾਂਦੇ ਜਾਂਦੇ ਅਸੀਂ ਇੱਥੋਂ ਲੰਘ ਰਹੇ ਹਾਂ ਤੇ ਸਾਨੂੰ ਇੱਥੇ ਦੇਖ ਲਓ ਵੀ ਯੂਪੀ ਬਿਹਾਰ ਦੇ ਲੋਕ ਹੀ ਨਜ਼ਰ ਆ ਰਹੇ ਆ ਏਰੀਏ ਦੇ ਵਿੱਚ, ਇੱਕ ਵੀ ਸਰਦਾਰ ਬੰਦਾ ਨਹੀਂ ਨਜ਼ਰ ਆਇਆ ਹੈ ਮੰਮੀ, ਇੱਕ ਵੀ ਸਰਦਾਰ ਬੰਦਾ ਇੱਧਰ ਦੇਖ ਲਓ ਨਜ਼ਰ ਨਹੀਂ ਆਉਂਦਾ ਹੈਗਾ। ਤੇ ਇਹ ਹੁਣ ਪਤਾ ਨਹੀਂ ਹੁਣ ਕੀ ਕਹੀਏ ਹੈ ਨਾ, ਵੀ ਆਪਣੇ ਬੰਦੇ ਕੰਮ ਕਰਕੇ ਨਹੀਂ ਰਾਜੀ ਹੈਗੇ ਜਾਂ ਫਿਰ ਕੀ ਰੀਜ਼ਨ ਹੈ ਇਹਦਾ, ਆਪਾਂ ਨੂੰ ਨਹੀਂ ਪਤਾ, ਆਪਾਂ ਕੁਝ ਨਹੀਂ ਕਹਿਣਾ ਚਾਹੁੰਦੇ ਤੇ ਨਾ ਕਵਾਂਗੇ। ਬਸ ਇਹ ਹੈ ਵੀ ਬੰਦੇ ਯੂਪੀ ਬਿਹਾਰ ਦੇ ਹੀ ਨਜ਼ਰ ਆਉਂਦੇ, ਸਰਦਾਰ ਨਹੀਂ ਕੋਈ ਨਜ਼ਰ ਆਉਂਦਾ, ਠੀਕ ਹੈ ਨਾ।
ਪਰ ਪਤਾ ਕੀ ਇਹ ਦੁਕਾਨਾਂ ਵੀ ਉਹਨਾਂ ਦੀਆਂ ਨੇ ਤੇ ਖਰੀਦਦਾਰੀ ਕਰਨ ਵਾਲੇ ਵੀ ਉਹੀ ਨੇ।
ਹਾਂ, ਖਰੀਦਦਾਰੀ ਕਰਨ ਵਾਲੇ ਵੀ ਉਹੀ ਨੇ ਤੇ ਦੁਕਾਨਾਂ ਵੀ ਉਹਨਾਂ ਦੀਆਂ ਹੀ ਨੇ, ਤੇ ਆਪਾਂ ਉਹਨਾਂ ਦਾ ਕਸੂਰ ਨਹੀਂ ਕਵਾਂਗੇ ਕਿ ਉਹਨਾਂ ਦਾ ਕੋਈ ਕਸੂਰ ਹੈ। ਅਗਲਿਆਂ ਦਾ ਅਗਲਿਆਂ ਦਾ ਆਣਾ ਹੀ, ਅਗਲਿਆਂ ਦਾ ਕਰਨਾ ਹੀ ਕੰਮ ਤਾਂ ਕਰਨਾ ਹੀ ਅਗਲਿਆਂ ਨੇ, ਕਿ ਨਹੀਂ?
ਆ ਫਰੂਟ ਦੀ ਰੇਹੜੀਆਂ।
ਯੂਪੀ ਬਿਹਾਰ ਵਾਲਿਆਂ ਦੀਆਂ ਆਹ ਦੇਖੋ ਫਰੂਟ ਦੀਆਂ ਰੇਹੜੀਆਂ, ਹਰੇਕ ਚੀਜ਼। ਮਤਲਬ ਜੇ ਕਵਾਂਗੇ ਤਾਂ ਆਪਣੇ ਪੰਜਾਬੀਆਂ ਨੂੰ ਵੀ ਜੇ ਕੁਝ ਕਵਾਂਗੇ ਹੈ ਨਾ, ਇਹ ਪਤਾ ਨਹੀਂ ਕੀ ਚੱਕਰ ਹੈ ਹੁਣ ਕਿਉਂ ਇੱਥੇ ਬੰਦਾ ਇੱਕ ਵੀ ਨਹੀਂ ਨਜ਼ਰ ਆਉਂਦਾ। ਲੁਧਿਆਣੇ ਦੇ ਵਿੱਚ ਤਾਂ ਖਾਸ ਕਰਕੇ ਲੁਧਿਆਣਾ ਤਾਂ ਬਿਲਕੁਲ ਖਾਲੀ ਹੋਇਆ ਪਿਆ, ਸਫਾ ਚੱਟ ਮੈਦਾਨ। ਤੇ ਇਹ ਬਹੁਤ ਜ਼ਿਆਦਾ ਚਿੰਤਾ ਦਾ ਵਿਸ਼ਾ ਹੈ, ਯਾਨੀ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਵਾਸਤੇ, ਜੇ ਆਪਾਂ ਪੰਜਾਬ ਦੀ ਗੱਲ ਕਰੀਏ ਹੈ ਨਾ। ਤੇ ਹੁਣ ਹੋਰ ਵੀ ਚੱਕਰ ਪਏ ਹੋਏ ਨੇ, ਤੁਹਾਨੂੰ ਪਤਾ ਹੈ। ਇਹ ਗੱਲ ਕਰ ਰਹੇ ਸੀ ਵੀ ਕਿਸਾਨਾਂ ਦੀ ਹੈ ਨਾ, ਵੀ ਕਿਸਾਨਾਂ ਦਾ ਬਹੁਤ ਚੱਕਰ ਪਿਆ ਹੋਇਆ, ਐਮ ਐਸ ਪੀ ਦਾ ਚੱਕਰ ਪਿਆ ਹੋਇਆ, ਤੇ ਹੋਰ ਵੀ ਕਈ ਉਹਨਾਂ ਦੀਆਂ ਮੰਗਾਂ ਨੇ, ਤੇ ਉਹਨਾਂ ਨੂੰ ਲੈ ਕੇ ਬਈ ਬੜੇ ਲੋਕਾਂ ਦੀ ਆਪਣੀ ਆਪਣੀ ਰਾਏ ਹੈ ਨਾ, ਤੇ ਸਾਡੀ ਵੀ ਆਪਣੀ ਸਾਡੀ ਵੀ ਆਪਣੀ ਰਾਏ ਹੈ ਨਾ। ਤੇ ਪੰਗਾ ਇਹ ਹੈ ਵੀ ਸਰਕਾਰ ਨੂੰ ਪਤਾ ਵੀ ਹੈ ਨਾ ਕਿਸਾਨ ਬਾਰ-ਬਾਰ ਇੱਥੇ ਧਰਨਾ ਲਾਉਣ ਆਉਂਦੇ ਨੇ, ਤੇ ਜਿਹੜੀਆਂ ਮੰਗਾਂ ਉਹਨਾਂ ਦੀਆਂ ਪਹਿਲਾਂ ਹੀ ਮੰਨ ਲੈਣੀਆਂ ਚਾਹੀਦੀਆਂ ਸੀ ਹੈ ਨਾ, ਤੇ ਇਹ ਪੰਗਾ ਪੈਂਦਾ ਹੀ ਨਾ, ਕਿਉਂਕਿ ਉਹਦੇ ਨਾਲ ਹੋਰ ਲੋਕ ਬੜੇ ਉੱਥੇ ਡਿਸਟਰਬ ਹੋ ਰਹੇ ਨੇ ਹੈ ਨਾ, ਬੜੇ ਲੋਕਾਂ ਨੂੰ ਤਕਲੀਫ ਹੋ ਰਹੀ ਹੈ, ਤੇ ਹੋਰ ਵੀ ਆਪਣਾ ਵੀ ਕਿਸਾਨਾਂ ਦਾ ਨੁਕਸਾਨ ਹੋ ਰਿਹਾ। ਉੱਥੇ ਜਾ ਕੇ ਬੈਠੇ ਸੌਖਾ ਥੋੜੀ ਹੈ ਕਿ ਨਹੀਂ ਹੈ, ਆਣਾ ਜਾਣਾ ਸੌਖਾ?
ਆਣਾ ਜਾਣਾ ਵੀ।
ਇੰਨਾ ਡੀਜ਼ਲ ਮਹਿੰਗਾ, ਤੇਲ ਮਹਿੰਗਾ, ਟਰਾਲੀਆਂ 'ਚ ਪਵਾਉਣਾ, ਉਸ ਤੋਂ ਬਾਅਦ ਰਾਸ਼ਨ ਪੱਤਾ, ਕਿ ਨਹੀਂ ਮੰਮੀ?
ਹਾਂ, ਬੜਾ ਜ਼ਿਆਦਾ।
ਸਾਰਾ ਕੰਮ ਖਰਾਬ ਹੈ ਯਾਨੀ ਕਿ।
ਸਰਕਾਰ ਦਾ ਕੀ ਬਣੇ, ਕਿਸਾਨਾਂ ਦਾ ਨਹੀਂ, ਸਰਕਾਰ ਦਾ ਕੀ ਬਣੇ?
ਸਹੀ ਗੱਲ ਹੈ।
ਹਾਂ, ਸਰਕਾਰ ਦਾ ਯਾਨੀ ਕਿ ਜੋ ਵੀ ਹੈ, ਸਰਕਾਰ ਦਾ ਕੀ ਬਣੇਗਾ ਜਾਂ ਕਿਸਾਨਾਂ ਦਾ ਕੀ ਬਣੇਗਾ, ਇਹ ਤਾਂ ਹੁਣ ਸਮਾਂ ਹੀ ਦੱਸੇਗਾ, ਠੀਕ ਹੈ ਨਾ। ਉਹਨਾਂ ਨੇ ਤਾਂ ਆਪਣਾ ਉਧਰੋਂ ਸਰਕਾਰ ਵੀ ਆਪਣਾ ਜ਼ੋਰ ਲਾ ਰਹੀ ਹੈ ਤੇ ਕਿਸਾਨਾਂ ਨੇ ਵੀ ਆਪਣਾ ਜ਼ੋਰ ਲਾਇਆ ਹੋਇਆ, ਠੀਕ ਹੈ।
ਕਿਸਾਨ ਵੀ।
ਇੱਕ ਗੱਲ ਇੱਕ ਗੱਲ ਹੋਰ ਹੈ ਨਾ, ਜਦੋਂ ਪਹਿਲਾਂ ਧਰਨਾ ਲਾਇਆ ਸੀ
ਹੂੰ।
ਹਾਂ
ਜੇ ਉਦੋਂ ਕੋਈ ਬੰਦੇ ਵਿਕਾਊ ਨਾ ਹੁੰਦੇ ਤੇ ਐਮਐਸਪੀ ਦਾ ਮ- ਮੋਦੀ ਮੰਨਿਆ ਸੀ ਤੇ ਇਹ ਲਿਖਾ ਕੇ ਹੀ ਉੱਠਦੇ।
ਹਾਂ ਹਾਂ ਉੱਠਦੇ ਬਿਲਕੁਲ। ਇਹਨਾਂ ਨੇ ਗਲਤੀ ਕੀਤੀ ਮੇਰੇ ਹਿਸਾਬ ਨਾਲ ਕਿਸਾਨਾਂ ਨੇ ਵੀ, ਜਿਹੜੇ ਆਗੂ
ਗਲਤੀ ਕੀਤੀ ਜਿਹੜੇ ਵਿੱਚੋਂ
ਉਹ ਵੀ ਹੁਣ ਮੁੱਕਰ ਗਏ ਨੇ ਅਗਲੇ।
ਸੀ, ਜਿਹੜੇ ਆਗੂ ਸੀ।
ਪਹਿਲਾਂ ਪਹਿਲਾਂ ਵੀ ਜਿਹੜੇ ਆਗੂ ਸੀ ਨੱਠਣ ਲੱਗੇ, ਜੇ ਉਹ ਡਕੈਤ ਨਾ ਆਉਂਦਾ ਤੇ ਇਹ ਧਰਨਾ ਧਰਨਾ ਜਦੇ ਚ ਡਕੈਤ ਨਾ ਹੁੰਦਾ ਤੇ ਕਿਉਂਕਿ ਇਹਦੇ ਭੱਜ ਆਏ ਸੀ ਸਾਡੇ।
ਹਾਂ, ਧਰਨਾ ਚੱਕਿਆ ਜਾਣਾ ਸੀ, ਟਕੈਤ ਨਾ ਹੁੰਦਾ ਉਹਦਾ। ਸਹੀ ਗੱਲ ਆ। ਹਾਂ, ਬੰਦੇ ਭੱਜ ਆਏ ਸੀ, ਇਹਨਾਂ ਨੇ ਪਹਿਲੀ ਗਲਤੀ ਉਹ ਕੀਤੀ।
ਇਹ ਡਕੈਤ ਨੇ, ਹਾਂ, ਪਹਿਲੀ ਗਲਤੀ ਉਹ ਕੀਤੀ, ਉਹ ਨਾ ਵਿਕਦੇ ਤੇ ਅੱਜ ਸਾਡੀ ਇਹ ਦੁਬਾਰਾ ਹਾਲਤ ਨਾ ਹੁੰਦੀ।
ਹਾਂ, ਸਹੀ ਗੱਲ। ਹਾਂ
ਸਾਡੇ ਨੌਜਵਾਨ Punjabi ਮਰ ਰਹੇ ਨੇ।
ਹਾਂ,
ਸਰਕਾਰਾਂ ਨੂੰ ਕੀ, ਇਹਦੇ ਕੁਰਸੀਆਂ ਮੱਲ ਕੇ ਬੈਠੇ ਨੇ, ਆਪਣੇ ਅੰਦਰ ਹੀ ਬੈਠੇ ਨੇ।
ਸਹੀ ਗੱਲ ਹੈ।
ਜਿੰਨੇ ਐਮਐਲਏ ਨੇ ਜਾਂ ਮੰਤਰੀ ਨੇ, ਸਾਰੇ ਕੁਰਸੀਆਂ ਮੱਲ ਕੇ ਬੈਠੇ, ਇਹਨਾਂ ਨੂੰ ਕੀ ਫਰਕ ਪੈਂਦਾ?
ਚਲੋ, ਇਹ ਫਿਰ ਫਟਾਫਟ ਉਹ ਤੋਂ ਇਹਨਾਂ ਨੇ ਇਹਨਾਂ ਨੇ ਆਪਣਾ ਬੋਰੀ ਬਿਸਤਰਾ ਜਿਹਾ ਚੱਕ ਲਿਆ ਵੀ ਵੋਟਾਂ ਆ ਗਈਆਂ ਸੀ ਉਸ ਤੋਂ ਬਾਅਦ, ਤੇ ਬੋਰੀ ਬਿਸਤਰਾ ਚੱਕ ਕੇ ਆ ਗਏ ਵੀ ਹਾਂ ਵੀ ਹੁਣ ਵੋਟਾਂ 'ਚ ਖੜਾਂਗੇ, ਤੇ ਉਸ ਤੋਂ ਬਾਅਦ ਕੰਮ ਖਰਾਬ ਹੋ ਗਿਆ।
ਮਾਰੇ Punjabi ਨੌਜਵਾਨ ਰਹੇ ਨੇ। ਬਸ ਸਾਡਾ ਬਸ ਕਈ ਦੱਲੇ ਆ ਕੇ ਕਈ ਦੱਲੇ ਆ ਕੇ ਵੋਟਾਂ 'ਚ ਖੜ ਗਏ।
ਹਾਂ, ਹੁਣ ਪਤਾ ਕੀ ਹੈ, ਲੋਕਾਂ ਦੀ ਰਾਏ ਕੀ ਹੈ, ਜਿਹੜੇ ਦੂਜੇ ਲੋਕ ਨੇ, ਜਿਹੜੇ ਨਾ ਮੰਨਣ ਵਾਲੇ ਨੇ, ਹਨਾ, ਤੇ ਉਹ ਉਹਨਾਂ ਦਾ ਸੋਚਣਾ ਇਹ ਹੈ ਵੀ ਕਿਸਾਨ ਜਾਣ ਬੁੱਝ ਕੇ ਬਾਰ-ਬਾਰ ਧਰਨਾ ਲਾਉਂਦੇ ਨੇ, ਹਨਾ। ਉਹ ਕਾਰਨ ਕੀ ਬਣਿਆ ਵੀ ਉਹ ਕਿਸਾਨਾਂ ਕਰਕੇ, ਉਹ ਜਿਹੜੇ ਆਗੂਆਂ ਕਰਕੇ। ਜੋ ਆਗੂ ਉਸ ਟਾਈਮ ਪੱਕੇ ਰਹਿੰਦੇ ਤਾਂ ਸਾਰਿਆਂ ਨੇ, ਹਨਾ, ਪਤਾ ਰਹਿਣਾ ਸੀ ਵੀ ਹਾਂ ਵੀ ਆਪਣੇ ਪੱਕੇ ਨੇ।
ਜੇ ਜੇ ਕਿਸਾਨ ਇਹ ਨਾ ਕਰਨ ਤੇ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੋਏਗਾ ਲੋਕਾਂ ਵਾਸਤੇ।
ਹਾਂ, ਭਿਆਨਕ ਆਣਾ, ਹਾਂ ਸਹੀ ਗੱਲ।
ਲੋਕ ਸਮਝਦੇ ਨਹੀਂ ਇਸ ਗੱਲ ਨੂੰ।
ਹਾਂ, ਬਹੁਤ ਭਿਆਨਕ ਸਮਾਂ ਆ ਜਾਣਾ।
ਬਹੁਤ ਭਿਆਨਕ ਸਮਾਂ ਆਏਗਾ। ਇਹਨਾਂ ਨੇ ਸੋਚਦੇ ਰਹਿਣਾ ਬਣਿਆ ਕੀ ਜੇ ਕਿਸਾਨ ਸਟੈਪ ਨਾ ਚੱਕਣ।
ਹਾਂ ਹਾਂ, ਸਹੀ ਗੱਲ ਆ। ਹੁਣ ਕੋਈ ਵੀ ਮੰਨ ਲਓ ਪ੍ਰੋਬਲਮ ਆਂਦੀ, ਜਿਵੇਂ ਕਰੋਨਾ ਆਇਆ ਸੀ, ਕਿਸੇ ਨੂੰ ਸੋਚਿਆ ਵੀ ਨਹੀਂ ਹੋਣਾ ਸੁਪਨੇ ਵੀ ਕਰੋਨਾ ਨਾਮ ਦੀ ਚੀਜ਼ ਵੀ ਆਏਗੀ ਕੋਈ, ਹੈ ਨਾ। ਤੇ ਐਦਾਂ ਹੀ ਹੁਣ ਪਤਾ ਨਹੀਂ ਸਮੇਂ ਦਾ ਕਿਹੜੇ ਵੇਲੇ ਕਿੱਦਾਂ ਦਾ ਸਮਾਂ ਆ ਜਾਣਾ ਤੇ ਕਿਹਦੀ ਲੋੜ ਪੈ ਜਾਣੀ ਹੈ, ਹਨਾ। ਸਿੱਖਾਂ ਦੀ ਲੋੜ ਤਾਂ ਸਭ ਨੂੰ ਰਹਿਣੀ ਹੈ ਹਮੇਸ਼ਾ ਹੀ, ਤੇ ਕਿਸਾਨਾਂ ਦੀ, ਹੈ ਨਾ, ਕਿਉਂਕਿ ਉਹਨਾਂ ਨੇ ਅਨਾਜ ਉਗਾਉਣਾ, ਸਮਾਨ ਉਹਨਾਂ ਨੇ ਖਾਣ ਪੀਣ ਵਾਲਾ ਉਹਨਾਂ ਨੇ ਉਗਾਉਣਾ, ਹੈ ਨਾ। ਤੇ ਜੇ ਉਹੀ ਨਾ ਹੋਏਗਾ ਭੁੱਖੇ ਮਰਾਂਗੇ ਫਿਰ, ਤੇ ਸਾਰੇ ਭੁੱਖੇ ਮਰਨਗੇ, ਹੈ ਨਾ। ਤਾਂ ਕਰਕੇ ਲੋਕਾਂ ਨੂੰ ਸੋਚਣਾ ਚਾਹੀਦਾ ਕੁਝ ਵੀ ਬੋਲਣ ਤੋਂ ਪਹਿਲਾਂ। ਅਸੀਂ ਇੱਥੇ ਰੁਕੇ ਸੀ ਹਵਾ ਭਰਵਾਉਣ ਵਾਸਤੇ, ਤੇ ਆਹ ਦੇਖੋ ਨਵੀਂ ਚੀਜ਼ ਆ ਸਾਡੇ ਲਈ, ਤੇ ਮਤਲਬ ਤੁਹਾਨੂੰ ਪੈਟਰੋਲ ਪੰਪ ਤੇ ਜਾਣ ਦੀ ਲੋੜ ਨਹੀਂ ਹੈਗੀ, ਤੇ ਤੁਸੀਂ ਇੱਥੋਂ ਹੀ ਸਿੱਧਾ ਹਵਾ ਭਰਵਾ ਸਕਦੇ ਹੋ। ਆਹ ਚੀਜ਼ ਬਹੁਤ ਵਧੀਆ ਹੈ, ਮੇਰੇ ਹਿਸਾਬ ਨਾਲ ਹਰ ਪੰਜਾਹ ਕਿਲੋਮੀਟਰ ਤੇ ਹੋਣੀ ਚਾਹੀਦੀ ਹੈ। ਬਹੁਤ ਵਧੀਆ ਚੀਜ਼ ਹੈ। ਤੇ ਹੁਣ ਅਸੀਂ ਮਾਛੀਵਾੜਾ ਸਾਹਿਬ ਰੁਕੇ ਹਾਂ, ਤੇ ਇੱਥੋਂ ਆਪਾਂ ਲੈਣਾ ਜੂਸ ਤੇ ਡੱਬਾ ਲੈਣਾ ਆਪਾਂ ਲੱਡੂਆਂ ਦਾ, ਤੇ ਮਨਪ੍ਰੀਤ ਵਾਸਤੇ ਜੂਸ ਲੈਣਾ।
ਵਾਟਰਮੈਲਨ ਦਾ ਮੈਨੂੰ ਵਾਟਰਮੈਲਨ ਉੱਥੇ ਲਿਖਿਆ ਓ।
ਮਨਪ੍ਰੀਤ ਤਬੀਅਤ ਖਰਾਬ ਹੈ।
ਚਾਚੂ ਜਾਂਦਾ ਲੈ। ਮਨੇ ਪਪੀਤੇ ਦਾ ਪਾਣੀ।
ਨੰਨੂ, ਤੂੰ ਕੀ ਲੈਣਾ ਓਏ?
ਵਾਟਰਮੈਲਨ ਦਾ ਜੂਸ।
ਆਏ ਹਾਏ ਹਾਏ, ਵਾਟਰਮੈਲਨ
ਮੂੰਹ ਵੀ ਤੇਰਾ ਵਾਟਰਮੈਲਨ ਵਰਗਾ ਹੋ ਗਿਆ।
ਚਲ ਉੱਠੋ ਫਿਰ ਛੇਤੀ।
ਤੇ ਵਾਲਾ ਜੂਸ ਲੈ ਆਈ ਸਾਰਿਆਂ ਵਾਸਤੇ, ਤੇ ਨੰਨੂ ਨੂੰ ਜੋ ਪਿਆਣਾ ਪਿਆ ਦੀ, ਠੀਕ ਹੈ?
ਹਾਂ।
ਮੈਂ ਫਰੂਟੀ ਪੀਣੀ ਆ।
ਚਲੋ।
ਹਾਂਜੀ, ਆਪਾਂ ਸਮਾਨ ਲੈ ਲਿਆ ਕਾਲੜਾ ਸਵੀਟ ਤੋਂ, ਜਿੱਥੋਂ ਪਿਛਲੀ ਵਾਰੀ ਆਪਾਂ ਰੁਕੇ ਸੀਗੇ। ਤੇ ਹੁਣ ਮੰਨੀ ਉਹਨਾਂ ਨੇ ਪਤਾ ਨਹੀਂ ਜੂਸ ਲਿਆ ਕਿ ਨਹੀਂ ਲਿਆ, ਤੇ ਜਾ ਕੇ ਹੀ ਪਤਾ ਲੱਗੇਗਾ। ਲੈ ਜੂਸ ਆ, ਫੜਿਓ
ਨੰਨੇ, ਅੱਗੇ ਚੱਲ ਉਧਰੋਂ।
ਆਹ ਡੱਬਾ ਫੜੋ।
ਫੜਿਓ,
ਫੜਾ ਫੜਾ ਫੜਾ, ਇੱਧਰ ਇੱਧਰ, ਮੇਰੇ ਵੱਲ, ਮੇਰੇ ਵੱਲ।
ਮੈਂ ਖਵਾਨੀ ਆ ਗੱਡੀ ਜਾਲੀ ਏ।
ਸਾਰਾ ਕੋਈ ਫੜ ਲਓ। ਨੰਨੇ, ਅੱਗੇ ਹੋ ਪੁੱਤ।
ਬੜਾ ਖੂਨ ਪੀਂਦੀ।
ਕਾਰ ਸੀ ਜਿਹੜੇ ਪਲਾਸਟਿਕ ਚ ਦਿੱਤੇ ਸੀ।
ਹਾਂਜੀ, ਤੇ ਆਹ ਦੇਖੋ, ਜੂਸ ਪੈਕ ਕਰਵਾ ਕੇ ਲਿਆਂਦਾ ਮਨੀ ਨੇ। ਹਲੀ ਓਏ ਹੋਏ ਹੋਏ ਹੋਏ, ਸਿਰਾ ਗੱਲਬਾਤ। ਓਏ ਓਏ, ਚੋਰ, ਉਹ ਚੋਰ ਨੇ ਚੱਕ ਲਿਆ ਮੇਰਾ। ਓਏ
ਥੱਲੇ ਸਿੱਟ ਤੇ ਆਵੇ।
ਗੰਦੇ ਬੱਚੇ।
ਮੈਂ ਖਾਣਾ।
ਪਾਪਾ ਨੇ ਹੀ ਖਾਣਾ ਫਿਰ?
ਲੈ ਫੜ, ਮੇਰੇ ਤੋਂ ਲੈ ਲੈ ਜੱਲੀ।
ਹੈਂ, ਪਾਪਾ ਨੇ ਹੀ ਖਾਣਾ। ਜੈਲੀ ਖਾ ਰਹੀ। ਲਓ ਜੀ, ਆਪਾਂ ਆ ਚੁੱਕੇ ਆ ਤੇ ਆ ਰੰਬੀ, ਝਾੜੂ ਤੇ ਹੋਰ ਚੀਜ਼ਾਂ ਲੈ ਕੇ ਆਏ ਆ। ਤੇ ਮੌਸਮ ਅੱਜ ਬਹੁਤ ਘੈਂਟ ਹੈ ਤੇ ਮੁੰਡੇ ਨੇ ਉਹ ਫਾਲੇ ਲਾਣੇ ਨੇ ਇੱਥੇ, ਤਾਂ ਕਰਕੇ ਮੰਨੀ ਹੁਣ ਗੱਡੀ ਲੱਗਾ ਪਿੱਛੇ ਕਰਨ।